ਆਹੀ ਤੁਹਾਡੇ ਪੁੱਤ ਦਾ ਕੀ ਗੱਲ ਹੋਈ ਜੀ ਰਿੰਦਰ ਸਿੰਘ ਮੇਰੇ ਕੋਲ ਦਾ ਨਾਂ ਜੋ ਹੈ ਕੀ ਗੱਲ ਹੋਈ ਜੀ ਉਥੇ ਹੋ ਗਿਆ ਐਕਸੀਡੈਂਟਾਂ ਦੇ ਹੋਇਆ ਔਰ ਪਤਾ ਨਹੀਂ ਜਿਹਾ ਲੱਗਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ ਹਾਂ ਸਰਕਾਰ ਕੋ ਕੀ ਮੰਗ ਕਰਦੇ ਆਂ ਯਾਨੀ ਸਾਡਾ ਪੁੱਤ ਆਵੇ ਇੱਧਰ ਆਈ ਪੁੱਤ ਨੂੰ ਰੱਖੀਏ ਆਪਣੇ ਨੂੰ ਆਪਣੇ ਪੁੱਤ ਨੂੰ ਮਰੀ ਜਤਿਆ ਵੀ ਹੋਰ ਮੇਰੇ ਪੁੱਤ ਵੀ ਹੋਰ ਸਾਰੇ ਹੋ ਗਏ ਕਿੰਨਾ ਟਾਈਮ ਹੋ ਗਿਆ ਹੈ ਕਰੇ ਨੂੰ ਜੀ ਗਿਆਨ ਉਹ ਤੇ ਹਜੇ 2 ਮਹੀਨੇ ਹੋ ਗਏ ਨਾ ਲੱਗ ਰਹੀ ਤਰਾ ਇਹ ਜੋ ਸੌਂਦੀ ਨਹੀਂ ਲੱਗਦੀ 2 ਕੁ ਮਹੀਨੇ ਹੋਇਆ ਆਹ 2 ਕੁ ਮਹੀਨੇ ਹੋਇਆ ਮੈਂ ਪੁੱਤ ਨੂੰ ਜਾਇ ਨਹੀਂ ਅੱਜ ਤਾਂ ਬੈਂਕ ਦੇ ਆ ਜੀ ਕੀ ਗੱਲ ਹੋਈ ਜੀ ਕੀ ਨਾਮ ਹੈ ਡਾਟਾ ਦਾ ਤੇ ਕਿਹੜਾ ਪਿੰਡ ਹੈ ਜੀ ਨੋਆਇਦਲੀ ਹੈ ਹਟ ਗੁਮਾਰ ਫਿੰਡਿਆ ਸਾਲ ਹੀ ਮੇਰੇ ਦਾ ਲੱਗਾ ਹੈ 10 ਸਾਲਾਂ ਬਾਅਦ ਅੱਜ ਆਇਆ ਦੋ ਮਹੀਨੇ ਇੱਥੇ ਰਹਿ ਕੇ ਗਿਆ ਦੋ ਮਹੀਨੇ ਗਏ ਨੂੰ ਹੈ ਤੇ ਦੋ ਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਵਕੀ ਕੀ ਗੱਲ ਹੋਈ ਕੀ ਝਕਰ ਬਣਿਆ ਖਬਰ ਕਿ ਤੜਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਣੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਮੇਟ ਕੱਸਦੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਦਿਨ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੁੱਖ ਜੀ ਨਹੀਂ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਤੋਂ ਵੀ ਮੰਗ ਕਰਦੇ ਹੋ। ਬੋਲੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਵਾਸ਼ ਆਉਣੀ ਚਾਹੀਦੀ ਆਂ ਇੱਥੇ ਆਪਣਾ ਸਰਕਾਰ ਕਰੀਏ ਸਾਡੀ ਇੰਨੀ ਮਤ ਕਰਨ ਤੇ ਇੱਥੇ ਪੁੰਜਣਾ ਚ ਜਿੰਨਾ ਜਿੰਨੇ ਸਾਡੀ ਮਾਤਰੋ ਅਸਰਦੀ ਆ ਕਰਨੇ ਅੱਜ ਕੀ ਨਾਮ ਹੈ ਕੀ ਗੱਲ ਹੋਈ ਜੀ? ਇਹ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਹੈ 80 ਸਾਲੀ ਪਹਿਲਾਂ ਆਇਆ ਹੈ। ਦੋ ਛੋਟੀਆਂ ਛੋਟੀਆਂ ਗੁੱਡੀਆਂ ਇਹਦੀਆਂ ਕਿਹੜੇ ਦੇਸ਼ ਗਏ ਆਸਟ੍ਰੇਲੀਆ ਹੀ ਠੀਕ ਹੈ ਤੇ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤਰਾ ਗਾ ਰੋਜ਼ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਦਾ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸੇ ਤੀਖੀ ਜਿਹੇ ਤਰ੍ਹਾਂ ਪਾਣਾ ਵਰਤਿਆ ਤੇ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਕਾਹੀਆਂ ਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਪਟ ਜਿਹੜੀ ਬਾਡੀ ਆ ਉਹ ਕੋਈ ਸਾਡੀ ਇਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਸਾਨੂੰ ਦੋ ਇੱਥੇ ਪੰਜਾਬ ਚ ਕੀਤੀ ਜਾਵੇ ਤੇ ਹੀ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ ਕੀ ਗੱਲ ਹੋਈ ਜੀ ਬਰਿੰਦਰ ਸਿੰਘ ਸਰਦਾਰ ਨਿਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗੋਮਲ ਤਸੀਲੇ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਵਿਦੇਸ਼ ਚ ਰਹਿ ਰਿਹਾ ਸੀ ਘੱਟ 8 ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਤੇ ਉਹਨਾਂ ਦੀ ਕਿਹੇ ਹਾਦਸੇ ਕਾਰਨ ਜਿਹੜੀ ਮੌਤ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਵੀ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨ ਆਰ ਆਈ ਵੀਰ ਜਿਹੜੇ ਬੱਡੇ ਢੇਲ ਵਾਲਿਆ ਉਹ ਸੁਜੋਗ ਕਰਨ ਜਿਹੜੀ ਉਹਦੀ ਡੈੱਡ ਬੋਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਹੋਰ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ